ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਿੰਦਰ ਕੌਰ। ਮੈਂ ਐਜ਼ ਏ ਹੈਡਮਿਸਟਰਸ ਸਰਕਾਰੀ ਹਾਈ ਸਕੂਲ ਮੰਡੋਲੀ ਦੋ ਹਜ਼ਾਰ ਵੀਹ ਤੋਂ ਕੰਮ ਕਰ ਰਹੀ ਹਾਂ। ਔਰ ਪੰਜਾਬ_ਸਰਕਾਰ ਅ, ਨੇ ਇੱਕ ਵਧੀਆ ਉਪਰਾਲਾ ਕਰਦੇ ਹੋਏ ਸਾਨੂੰ ਐਕਸਪੋਜ਼ਰ ਵਿਜ਼ਿਟ ਦਾ I I M Ahmedabad ਵਿਖੇ ਜਾਣ ਦਾ ਮੌਕਾ ਦਿੱਤਾ ਔਰ ਉਸ ਵਿਜ਼ਿਟ ਦੇ ਦੌਰਾਨ ਅਸੀਂ ਉੱਥੇ ਇਨਫਰਾਸਟ੍ਰਕਚਰ, ਉੱਥੇ ਦੀਆਂ ਸਕਿੱਲਸ, ਉੱਥੇ ਦੀ ਮੈਨੇਜਮੈਂਟ, ਉਸ ਦੇ ਬਾਰੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉੱਥੇ ਉਹਨਾਂ ਨੇ ਅ, ਸਾਨੂੰ ਸਿਖਾਇਆ, ਲੀਡਰ ਨੇ ਇੱਕ ਸਪੋਰਟਰ ਬਣਨਾ ਆਪਣੇ ਸਬੋਰਡੀਨੇਟ ਦਾ, ਤਾਂ ਹੀ ਉਹ ਇੱਕ ਵਧੀਆ ਜਿਹੜੀ ਆਪਣੀ ਟੀਮ ਨੂੰ ਲੀਡ ਕਰ ਸਕਦੇ ਆ। ਲੀਡਰਸ਼ਿਪ ਦੇ ਨਾਲ ਨਾਲ ਉਹਨਾਂ ਨੇ ਸਾਨੂੰ ਸਿਖਾਇਆ ਕਿ ਬੱਚਿਆਂ ਦੇ ਵਿੱਚ ਜਿਹੜੀਆਂ ਨੇ ਸਕਿੱਲਸ ਕਿਵੇਂ ਡਿਵੈਲਪ ਕਰਨੀਆਂ ਨੇ। ਕੋਗਨੀਟਿਵ ਸਕਿੱਲ ਤੇ ਨਾਨ ਕੋਗਨੀਟਿਵ ਸਕਿੱਲ ਜਿਹੜੀਆਂ ਦੋਨੋਂ ਹੀ ਚਾਹੀਦੀਆਂ ਬੱਚੇ ਦੀ ਡਿਵੈਲਪਮੈਂਟ ਦੇ ਲਈ, ਉਹ ਸਾਨੂੰ ਉੱਥੇ ਸਿੱਖਣ ਨੂੰ ਮਿਲਿਆ। ਉਸ ਚੀਜ਼ ਨੂੰ ਮੈਂ ਆਪਣੇ ਸਕੂਲ ਦੇ ਵਿੱਚ ਵੀ ਲਾਗੂ ਕੀਤਾ। ਕੋਈ ਵੀ ਜੇ ਉਹਨਾਂ ਨੂੰ ਟਾਸਕ ਦਿੱਤਾ ਜਾਂਦਾ ਹੈ ਤਾਂ ਇਕੱਲੇ ਉਹਨਾਂ ਦੇ ਮੋਢਿਆਂ ਤੇ ਨਹੀਂ ਸੱਟੀ ਜਾਂਦੀ ਉਹ ਗੱਲ, ਮੈਂ ਖੁਦ ਨਾਲ ਪਾਰਟੀਸਪੇਟ ਕਰਦੀ ਹਾਂ। ਇਹ ਚੀਜ਼ ਮੈਨੂੰ I I M Ahmedabad ਵਿੱਚ ਐਕਸਪੋਜ਼ਰ ਵਿਜ਼ਿਟ ਦੇ ਵਿੱਚ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗੀ। ਮੋਰਲ ਵੈਲਿਊਜ਼ ਜਿਹੜੀਆਂ ਨੇ ਉਹ ਵਧੀਆ ਜਿਹੜੀਆਂ ਹੋਣੀਆਂ ਚਾਹੀਦੀਆਂ ਬੱਚਿਆਂ ਦੇ ਵਿੱਚ। ਇਹ ਸਕਿੱਲਸ ਜਿਹੜੀਆਂ ਨੇ ਸਾਡੇ ਦੁਆਰਾ, ਮੇਰੇ ਦੁਆਰਾ, ਮੇਰੇ ਅਧਿਆਪਕਾਂ ਦੁਆਰਾ ਬੱਚਿਆਂ ਨੂੰ ਜਿਹੜੇ ਹੈ ਸਿਖਾਈਆਂ ਜਾਂਦੀਆਂ ਨੇ। ਪੰਜਾਬ_ਸਰਕਾਰ ਦਾ, ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਉੱਥੇ ਜਾਣ ਦਾ ਤੁਸੀਂ ਮੌਕਾ ਦਿੱਤਾ।